ਪੀਂਦੇ ਆ, ਚਾਹ ਪੀ ਕੇ ਤੇ ਗਾਹਾਂ ਨਿਕਲਾਂਗੇ ਫੇਰ। ਇਹ ਆਪਣੇ ਹੈਗੇ ਜੀ ਰਜਤ ਬਾਈ, ਚੰਨੀ ਬਾਈ, ਤੇ ਹੈਗਾ ਜੀ ਸਿਮਰਨ, ਤੇ ਹੈਗਾ ਜੀ ਆਪਣਾ ਰਾਜਾ ਬਾਈ। ਤੇ ਆਪਾਂ ਜਾਵਾਂਗੇ ਹੁਣ ਖਾ ਪੀ ਕੇ, ਪੇਟ ਪੂਜਾ ਕਰਕੇ ਤੇ ਜਾਵਾਂਗੇ ਕੂਕਾਨੇਟ। ਤੇ ਉਸ ਤੋਂ ਬਾਅਦ ਦੇ ਅੱਗੇ ਤੁਹਾਨੂੰ ਲਾਈਵ ਉੱਥੇ ਆ ਨਹੀਂ ਹੋਣਾ, ਕਿਉਂਕਿ ਆਪਣੇ ਕੋਲੇ ਉੱਥੇ ਨੈੱਟ ਨਹੀਂ ਹੋਣਾ ਸ਼ਾਇਦ, ਹਨਾ। ਤੇ ਜਦੋਂ ਵੀ ਸਾਡੇ ਕੋਲ ਨੈੱਟ ਆਇਆ, ਵੀਡੀਓ ਬਣਾ ਲਾਂਗੇ, ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਗਾਣੇ ਅਸੀਂ ਲਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਵੱਜ ਜਾਂਦਾ। ਪਹਿਲਾਂ ਲਾਈਵ ਆਏ ਸੀ, ਗਾਣੇ ਲਾਈਵ ਵਿੱਚ ਕਾਪੀਰਾਈਟ ਵੱਜ ਗਿਆ, ਤਾਂ ਕਰਕੇ ਹੁਣ ਗਾਣੇ ਨਹੀਂ ਲਾਉਣੇ, ਇੱਦਾਂ ਹੀ ਆਵਾਂਗੇ। ਚਲੋ ਠੀਕ ਆ ਜੀ। ਉਹਨੇ ਹੁਣ ਹੈਗੇ ਪਰੋਂ ਅੱਡੇ ਤੇ, ਜਨੌੜੀ ਲਾਗੇ ਜਿਹੜਾ ਅੱਡਾ ਪਰੋਂ, ਤੇ ਉੱਥੇ ਖੜੇ ਆ। ਰਜਤ ਬਾਈ, ਕੁਝ ਕਹਿਣਾ ਚਾਹੁੰਦਾ ਆ?
Okay report.
Samosa ਕਿੱਦਾਂ ਦਾ ਸੀ?
ਘੈਂਟ ਸੀ।
ਚਾਹ ਕਿੱਦਾਂ ਦੀ ਆ?
ਚਾਹ ਦਾ ਇੱਕ ਨੰਬਰ।
ਇੱਕ ਨੰਬਰ ਆ। ਹਾਂ, ਜਿਹੜੀ ਇੱਥੇ ਦੁਕਾਨਾਂ ਦੀ ਚਾਹ ਆ ਨਾ, ਓਏ ਹੋਏ ਹੋਏ, ਟਿਮ ਹੋਰਟਨ ਜਾਂ ਸਟਾਰਬਕ ਨੇ ਕੀ ਇਹਨਾਂ ਦਾ ਮੁਕਾਬਲਾ ਕਰਨਾ। ਉਹਦਾ ਸਾਡਾ ਭੁੱਸ ਹੁੰਦਾ ਕਿ ਸਟੋਰੀਆਂ ਸਟਾਰੀਆਂ ਪਾਉਣਾ ਹੀ ਉੱਥੇ ਜਾਈਦਾ। ਚਲੋ।
ਇਹ ਜਾ ਕੇ ਪਤਾ ਲੱਗੂ।